ਦੋਸਤੋ ਗੁਰਦਾਸਪੁਰ ਤੋਂ ਇੱਕ ਬੜੀ ਮੰਦਭਾਗੀ ਘਟਨਾ ਸਾਹਮਣੇ ਆਈ ਆ ਜਿੱਥੇ ਕਿ ਬੱਬੇ ਹਲੀ ਪੁਲ ਤੋਂ 200 ਮੀਟਰ ਕਰੀਬ ਦੂਰੀ ਤੇ ਆਪਾਂ ਖੜੇ ਆ ਜਿੱਥੇ ਕਿ ਇੱਕ ਸੱਤ ਸੱਤ ਨੂ ਜਿਹੜੇ ਆ ਉਹ ਜਾ ਰਹੇ ਸੀ ਜਿਸ ਤੋਂ ਬਾਅਦ ਲੁਟੇਰਿਆਂ ਵੱਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਜਿਹੜਾ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਜਿਹੜੀ ਉਹਨਾਂ ਦੀ ਨੂ ਆ ਉਹ ਜਿਹੜੀ ਉਹ ਨਹਿਰ ਵਿੱਚ ਡਿੱਗ ਜਾਂਦੀ ਆ ਸੋ ਇਹ ਜਿਹੜੀ ਐਕਟਿਵ ਆ ਇਸ ਐਕਟਿਵ ਉੱਤੇ ਜਿਹੜੇ ਉਹ ਸਵਾਰ ਹੋ ਕੇ ਜਾ ਰਹੇ ਸੀ ਆਪਣੇ ਕਿਸੇ ਕੰਮ ਲਈ ਪਰ ਜਦੋਂ ਅਚਾਨਕ ਲੁਟੇਰਿਆਵਲੋਂ ਉਹਨਾਂ ਨੂੰ ਰੋਕਿਆ ਜਾਂਦਾ ਤੇ ਉਹ ਆਪਣੀ ਐਕਟਿਵ ਆ ਜਦੋਂ ਰੋਕਦੇ ਆ ਤੇ ਲੁਟੇਰਿਆਵਲੋਂ ਉਹਨਾਂ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਉਹਨਾਂ ਦੇ ਜਿਹੜੇ ਗਹਿਣੇ ਆ ਉਹ ਜਿਹੜੇ ਉਹਨਾਂ ਕੋ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਿਸ ਤੋਂ ਬਾਅਦ ਇਹ ਜਿਹੜੀ ਸੱਸ ਨੂੰਆਂ ਨੇ ਇਹ ਦੋਵੇਂ ਜਿਹੜੇ ਆ ਉਸ ਦਾ ਵਿਰੋਧ ਕਰਦੀਆਂ ਨੇ ਵਿਰੋਧ ਦੌਰਾਨ ਹੀ ਜਿਹੜੀ ਆ ਉਹਨਾਂ ਦੀ ਨੂਨ ਨੈਰ ਵਿੱਚ ਡਿੱਗ ਜਾਂਦੀ ਆ ਜਿਸ ਤੋਂ ਬਾਅਦ ਜਿਹੜੇ ਆਸ-ਪਾਸ ਦੇ ਲੋਕ ਨੇ ਜਿਹੜੇ ਰਾਹ ਕਿੰਨੇ ਉਹ ਖਲੋਂਦੇ ਨੇ ਤੇ ਪੁਲਿਸ ਨੂੰ ਵੀ ਜਿਹੜਾ ਵਾ ਉਹ ਸੂਚਿਤ ਕੀਤਾ ਜਾਂਦਾ ਵਾ ਸੋ ਗੁਰਦਾਸਪੁਰ ਵਿੱਚ ਜੇ ਗੱਲ ਕਰੀ ਤਾਂ ਆਏ ਦਿਨ ਹੀ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਨੇ ਜਾਂ ਚੋਰੀ ਦੀਆਂ ਵਾਰਦਾਤਾਂ ਨੇ ਵੱਧਦੀਆਂ ਜਾ ਰਹੀਆਂ ਨੇ ਤੇ ਲੋਕ ਜਿਹੜੇ ਉਹ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ ਸੋ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਆ ਤੇ ਉਹਨਾਂ ਵੱਲੋਂ ਜਿਹੜਾ ਵਾ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੜਕੀ ਦੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹ ਵੀ ਹੁਣ ਪੁੱਜੇ ਨੇ ਆਸ-ਪਾਸ ਦੇ ਲੋਕ ਨੇ ਜਿਹੜੇ ਉਹ ਵੀ ਖਲੋਤੇ ਹੋਏ ਨੇ ਸੋ ਲਗਾਤਾਰ ਜਿਹੜਾ ਵਾ ਪੁਲਿਸ ਜਿਹੜੀ ਆ ਉਹ ਸ਼ਾਨਵੀਨ ਚੱਲੀ ਆ ਉਸ ਤੋਂ ਇਲਾਵਾ ਜੇ ਗੱਲ ਕਰੀ ਤਾਂ লাশ ਦੀ ਤਲਾਸ਼ ਵੀ ਜਿਹੜੀ ਆ ਉਹ ਹਲੇ ਤੱਕ ਨਹੀਂ ਲੱਭੀ ਹੋਈ ਸੋ ਇਹ ਜਾ ਰਹੇ ਸੀ ਆਪਣੇ ਕਿਸੇ ਕੰਮ ਜਿਸ ਤੋਂ ਬਾਅਦ ਇਹ ਸਾਰੀ ਘਟਨਾ ਜਿਹੜੀ ਆ ਉਹ ਵਾਪਰ ਜਾਂਦੀ ਆ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਬੱਬੇ ਹਾਲੀ ਪੋਲ ਤੋਂ ਕਰੀਬ 200 ਮੀਟਰ ਦੂਈ ਤੇ ਜਿਹੜਾ ਵਾ ਖਰੇ ਆ ਜਿੱਥੇ ਕੀ ਇਹ ਸਾਰੀ ਹਮਤ ਭਾਗੀ ਘਟਨਾ ਜਿਹੜੀ ਆ ਉਹ ਹੋ ਜਾਂਦੀ ਆ ਸੋ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜਿਆ ਆਣਾ ਉਹ ਲੋ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਆ ਪਰ ਜੀ ਗੱਲ ਕਰੀ ਤਾਂ ਕਾਫੀ ਸਮਾਂ ਹੋ ਗਿਆ ਤੇ ਹਲੇ ਤੱਕ ਜਿਹੜੇ ਗੋਤਾਖੋਰ ਨੇ ਉਹ ਹਲੇ ਤੱਕ ਨਹੀਂ ਪੁੱਜੇ ਸੋ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਦਿਨੋ ਦਿਨ ਵੱਧ ਤੋਂ ਵੱਧ ਹੁੰਦੇ ਜਾ ਰਹੇ ਨੇ ਗੁਰਦਾਸਪੁਰ ਵਿੱਚ ਇਸ ਸਮੇਂ ਸੰਸਨੀ ਜਿਹੜੀ ਉਹ ਫੈਲੀ ਹੋਈ ਆ ਕਿਉਂਕਿ ਜਦੋਂ ਇੱਕਦਮ ਜਦੋਂ ਪਤਾ ਲੱਗਦਾ ਵਾ ਕਿ ਜਦੋਂ ਲੁੱਟ ਦੀ ਵਾਰ ਦਾਤ ਨੂੰ ਅੰਜਾਮ ਦੇਣ ਲਈ ਲੁਟੇਰੇ ਜਦੋਂ ਇਹਨਾਂ ਸੱਸਾਂ ਨੂੰ ਨੂੰ ਰੋਕਦੇ ਆ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਵੱਲ ਵਿਰੋਧ ਕੀਤਾ ਜਾਂਦਾ ਤੇ ਉਹਨਾਂ ਦੀ ਨੂੰ ਜਿਹੜੀ ਆ ਉਹ ਉਸ ਦੌਰਾਨ ਜਿਹੜੀ ਉਹ ਨਹਿਰ ਵਿੱਚ ਡੇਗ ਜਾਂਦੀ ਹੈ ਜਿੱਦੀ ਆ तकरीबन ਹਲੇ ਤੱਕ ਲੱਭ ਨਹੀਂ ਸਕੀ ਜੇ ਆਪਾਂ ਗੱਲ ਕਰੀਏ ਕਾਫੀ ਸਮਾਂ ਹੋ ਗਿਆ ਵਾ ਸੋ ਮੰਨਿਆ ਜਾ ਰਿਹਾ ਵਾ ਕਿ ਉਸ ਦੀ ਜਿਹੜੀ ਉਹ ਹੋ ਸਕਦਾ ਵਾ ਕਿ ਮੌਤ ਵੀ ਜਿਹੜੀ ਉਹ ਹੋ ਗਈ ਹੋਵੇ ਕਿਉਂਕਿ ਲਗਾਤਾਰ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ ਸੋ ਪੁਲਿਸ ਵੀ ਕਿਤੇ ਨਾ ਕਿਤੇ ਜਿਹੜੀ ਉਹ ਪੂਰੀ ਤਰ੍ਹਾਂ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਖਾਸ ਤੌਰ ਤੇ ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰੀ ਤਾਂ ਗੁਰਦਾਸਪੁਰ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਜਿਹੜਾ ਕਿ ਇੱਕ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਆ ਸੋ ਪੁਲਿਸ ਵੱਲੋਂ ਜਿਹੜੀ ਉਹ ਲੜਕੀ ਦੀ ਪਾਲ ਵੀ ਕੀਤੀ ਜਾ ਰਹੀ ਆ ਸੋ ਹੋਰ ਜਿਹੜੀ ਅਪਡੇਟ ਆ ਉਹ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਵਾਂਗੇ ਜਿਸ ਪਾਸ ਦਾ ਜ਼ਿਕਰ ਕਿਹੜਾ ਪਿੰਡ ਤੇ ਕੀ ਘਟਨਾ ਹੋਈ ਸਰ ਪਿੰਡ ਨਵਾਂ ਪਿੰਡ ਸਰਦਾਰਾਂ ਹੈ ਜੀ ਇੱਕ ਕਰੀਬ ਡੇਢ ਕਿਲੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇਧਰ ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋ ਗਹਿਣੇ-ਗੁਣੇ ਖੋ ਕੇ ਮੁਰਕ ਕੇ ਕੋਲ ਮੁੱਦਾ ਹੁੰਦਿਆ ਹੁੰਦਿਆ ਇਧਰ ਕੁੜੀ ਸਾਈਡ ਤੇ ਹੋ ਗਈ ਸਾਈਡ ਤੋਂ ਜਦੋਂ ਮੁੰਦਰੀ ਖੇਚ ਰਹੀ ਤੇ ਉਹ ਕਿਤੇ ਪੂਰੀ ਧੱਕਾ ਵੱਜ ਗਿਆ ਪਿੱਛੇ ਡੇਗੀ ਰਹਿ ਚੀ ਤੇ ਤਾਂ ਉਹਦੀ ਡੋਬਗੀ ਨੈਚ ਹੈ ਤਾਂ ਕੋਈ ਰੇਡ ਪਾ ਦਿੱ ਲੱਭੀ ਕਿਹੜੇ ਪਿੰਡ ਦੀਆਂ ਨੇ ਕਿੜੀਆਂ ਇਹ ਤਾਰੀਵਾਲ ਪਿੰਡ ਦੀ ਜੀ ਤਾਰੀਵਾਲ ਤੋਂ ਜੀ ਹਾਂਜੀ ਤੁਹਾਡੇ ਪਿੰਡ ਦੀ ਨਹੀਂ ਸਾਡੇ ਪਿੰਡ ਦੀ ਤਾਰੀਵਾਲ ਦੀਆਂ ਹਾਂਜੀ ਪਤਾ ਕੁਝ ਕਿੱਥੇ ਜਾ ਰਹੀਆਂ ਨੇ ਕੁਝ ਲੱਗਾ ਪਤਾ ਲੱਗਾ ਨਹੀਂ ਇਹ ਤਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਨੇ ਆਪਣੇ ਪਿੰਡ ਉਧਰ ਜੀ ਇਧਰੋਂ ਤੇ ਨੂੰ ਟੇੜਾ ਨਾ ਕੋਈ ਨਾ ਅੰਦਾਜ਼ਾ ਲੱਗ ਕਿਆ ਨਹੀਂ ਨਹੀਂ ਹਈ ਤਾਂ ਕੋਈ ਪਤਾ ਨਹੀਂ ਲੱਗਾ ਜੀ ਪੁਲਿਸ ਆ ਕੇ ਦਵਾਈ ਫੁੱਲ ਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ ਕਰ ਰਹੀ ਜਾਂਦੇ ਆ। ਆਹ ਸਾਣ ਵੀ ਕਰ ਰਹੀ ਹੈ ਵੇਖੋ ਅਗਲੀ ਕੀ ਬੰਦੂ। ਗੋਤਾਖੋਰ ਵੀ ਆਏ ਹੋਏ ਨੇ ਸਾਰੇ ਪੁਲਿਸ ਵਾਲੇ ਵੀ ਆਏ ਹੋਏ ਨੇ ਵੇਖ ਜੀ ਨੇ ਕੱਦੇ ਬਿੰਦ ਸੜਾ ਕਰਨ। ਉਹ ਦੱਤਾ ਗਿਆ ਕੀ ਕਹਿਣਾ ਚਾਹੁੰਦੇ ਆ। ਅੱਜ ਅਸੀਂ ਇਥੇ ਮੌਕੇ ਤੇ ਪਹੁੰਚੇ ਆ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੋਰ ਰੁਪਿੰਦਰ ਕੋਰ ਜਿਹੜੇ ਸਕੂਟਰ ਤੇ ਜਾ ਰਹੇ ਸੀ ਤੇ ਲੁਟੇਰੇਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਹੱਥੋਂ ਪਾਈ ਹੋਈ। ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੋਰ ਨਹਿਰ ਵਿੱਚ ਡਿੱਗੀ ਆ। ਅਸੀਂ मौके ਤੇ ਪਹੁੰਚੇ ਆਂ ਤਫ਼ਤੀਸ਼ ਕਰ ਰਹੇ ਆਂ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇ ਲੱਗਦਾ ਕਿੰਨੇ ਵਜੇ ਦੀ ਘਟਨਾ ਇਹ ਤਕਰੀਬਨ 3 ਵਜੇ ਦੀ ਘਟਨਾ ਜੀ ਗੁੱਤਾਖੂਰ ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ ਅਸੀਂ ਪਹੁੰਚੇ ਹੋਏ ਨਹੀਂ ਲੈ ਕੇ ਆਏ ਗੁੱਤਾਖੂਰ ਲੱਗੇ ਹੋਏ ਅਸੀਂ ਗੁੱਤਾਖੂਰ ਲੈ ਕੇ ਆਏ ਆ ਉਹ ਲੱਗੇ ਹੋਏ ਤੇ ਜਲਦੀ ਤੋਂ ਜਲਦੀ ਜੈਡ ਬੋਡੀ ਜਨ ਕਾਲ ਕੇ ਬੰਦੀ ਕਾਰਵਾਈ ਕੀਤੀ ਜਾਵੇ